ਕਸ਼ਮੀਰ ਤੋਂ ਅੱਤਿਆਚਾਰ ਸ਼ੁਰੂ ਕੀਤਾ। ਉਹਦਾ ਬੜਾ ਵੱਡਾ ਕਾਰਨ ਸੀਗਾ। ਇੱਥੇ ਮੈਂ ਗੱਲ ਸਾਂਝੀ ਕਰ ਲਵਾਂ। ਆਪਾਂ ਇਤਿਹਾਸ ਪੜ੍ਹਦੇ ਸੁਣਦੇ ਹਾਂ ਕਿ ਸਤਿਗੁਰੂ ਗੁਰੂ ਤੇਗ਼ ਬਹਾਦਰ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਸ਼ਮੀਰੀ ਪੰਡਤ ਆਏ ਨੇ। ਫਿਰ ਬ੍ਰਾਹਮਣ ਪੰਡਤ ਹੋਰ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਰਹਿੰਦੇ ਸੀ, ਉਹ ਕਿਉਂ ਨਹੀਂ ਆਏ, ਕਸ਼ਮੀਰ ਤੋਂ ਹੀ ਕਿਉਂ ਆਏ? ਪਹਿਲੀ ਗੱਲ ਕਿ ਕਸ਼ਮੀਰ ਦੇ ਵਿੱਚੋਂ ਉਹ ਬ੍ਰਾਹਮਣ ਆਏ ਨੇ। ਕਿਉਂ ਆਏ ਨੇ? ਕਿਉਂਕਿ ਸਭ ਤੋਂ ਪਹਿਲਾਂ ਜੇ ਅੱਤਿਆਚਾਰ ਦੀ ਸ਼ੁਰੂਆਤ ਕੀਤੀ ਔਰੰਗਜ਼ੇਬ ਨੇ ਤਾਂ ਕਸ਼ਮੀਰ ਦੇ ਵਿੱਚੋਂ ਕੀਤੀ ਹੈ। ਉਹਦਾ ਬੜਾ ਵੱਡਾ ਕਾਰਨ ਸੀ। ਉਹ ਕੀ ਕਾਰਨ ਹੈ? ਕਸ਼ਮੀਰ ਦੇ ਵਿੱਚ ਉੱਚ ਕੋਟੀ ਦੇ ਵਿਦਵਾਨ ਨੇ ਬ੍ਰਾਹਮਣ। ਅੱਜ ਵੀ ਜਿਹੜਾ ਬੰਦਾ ਕੌਮ ਨੂੰ ਜਾਗਰਤ ਕਰਦਾ ਹੋਵੇ ਨਾ, ਆਪਣੇ ਬੋਲਾਂ ਦੇ ਰਾਹੀਂ, ਪ੍ਰਚਾਰ ਦੇ ਰਾਹੀਂ ਜਾਂ ਆਪਣੀ ਕਲਮ ਦੇ ਰਾਹੀਂ, ਆਪਣੀਆਂ ਸਪੀਚਾਂ ਦੇ ਰਾਹੀਂ, ਸਰਕਾਰਾਂ ਅੱਜ ਵੀ ਪਹਿਲਾਂ ਉਹਨਾਂ ਬੰਦਿਆਂ ਨੂੰ ਟਾਰਗੇਟ ਕਰਦੀਆਂ, ਉਹਨਾਂ ਨੂੰ ਖਤਮ ਕਰਦੀਆਂ ਕਿਸੇ ਨਾ ਕਿਸੇ ਤਰੀਕੇ, ਲੁਕਵੇਂ ਤਰੀਕੇ ਨਾਲ ਉਹਨਾਂ ਨੂੰ ਖਤਮ ਕਰਦੀਆਂ, ਕਿਉਂਕਿ ਆਗੂ ਦੇ ਸਹਾਰੇ ਹੈ ਲੋਕਾਂ ਨੂੰ ਉਠਾਉਣਾ। ਇੱਕ ਕਲਮ ਦੇ ਵਿੱਚ ਤਾਕਤ ਹੁੰਦੀ ਹੈ ਲੋਕਾਂ ਨੂੰ ਉਠਾਉਣਾ, ਇੱਕ ਸਪੀਚ ਦੇ ਵਿੱਚ ਤਾਕਤ ਹੁੰਦੀ ਹੈ ਲੋਕਾਂ ਨੂੰ ਜਾਗਰਤ ਕਰਨਾ। ਔਰੰਗਜ਼ੇਬ ਨੇ ਕਸ਼ਮੀਰ ਤੋਂ ਕਿਉਂ ਆਰੰਭ ਕੀਤਾ? ਕਿਉਂਕਿ ਜਿਤਨੇ ਵਿਦਵਾਨ ਪੁਰਸ਼ ਨੇ ਨਾ ਬਹੁਤ ਜ਼ਿਆਦੇ, ਉਹ ਕਸ਼ਮੀਰ ਦੇ ਵਿੱਚ ਨੇ, ਤੇ ਉਹ ਐਸੇ ਵਿਦਵਾਨ ਸੀ ਜਿਹੜੇ ਜਲਦੀ ਕਿਸੇ ਦੀ ਈਨ ਮੰਨਣ ਨੂੰ ਤਿਆਰ ਨਹੀਂ ਸੀ। ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਬੜੇ ਵਿਦਵਾਨ ਸੀ, ਵੱਡੇ ਵੱਡੇ ਵਿਦਵਾਨ ਸੀ। ਉਹਨਾਂ ਨੇ ਡਰ ਦੇ ਕਾਰਨ ਆਪਣਾ ਧਰਮ ਤਬਦੀਲ ਕਰਨਾ ਮੰਨ ਲੈਣਾ, ਪਰ ਕਸ਼ਮੀਰ ਦੇ ਉਹਨਾਂ ਬ੍ਰਾਹਮਣਾਂ ਨੇ ਇਹ ਸਵੀਕਾਰ ਨਹੀਂ ਕੀਤਾ ਜਲਦੀ। ਆਪਣੇ ਧਰਮ ਨਾਲ ਪਿਆਰ ਹੈ। ਉਹ ਜਾਗਰਤੀ ਪੈਦਾ ਕਰਦੇ ਸੀ, ਉਹ ਲੋਕਾਂ ਨੂੰ ਉਠਾਉਂਦੇ ਸੀ ਕਿ ਤੁਸੀਂ ਮੌਤ ਤੋਂ ਡਰਦੇ ਹੋਏ ਜਲਦੀ ਧਰਮ ਨਾ ਤਿਆਗ ਕਰੋ। ਤੇ ਫਿਰ ਉਹਨਾਂ ਨੂੰ ਜਾ ਕੇ ਤਾਂ ਦਬੋਚਿਆ ਸੀ। ਭਾਵ ਕਿ ਪ੍ਰਚਾਰ ਦਾ ਕੇਂਦਰ ਵੀ ਕਹਿ ਸਕਦੇ ਆ ਕਿ ਉੱਥੇ ਬਹੁਤ ਜ਼ਿਆਦਾ ਪ੍ਰਚਾਰਕ ਸਨ ਤੇ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਤਾਂ ਹੀ ਆਏ ਸੀ ਗੁਰੂ ਤੇਗ਼ ਬਹਾਦਰ ਜੀ ਦੀ ਪਾਵਨ ਹਜ਼ੂਰੀ ਦੇ ਵਿੱਚੋਂ ਕਸ਼ਮੀਰ ਦੇ ਬ੍ਰਾਹਮਣ ਪੰਡਤ ਕਹਿ ਦਿੰਦੇ ਆ ਜਿਨ੍ਹਾਂ ਨੂੰ ਆਪਾਂ।